ਨਹੀਂ ਖਲਾਰਾ ਪਿਆ, ਮੈਂ ਤੇ ਸਾਰਾ ਖਲਾਰਾ ਹੁੰਜਿਆ ਵਾ।
ਆ ਵੇਖੋ ਗਾਇਸ, ਫਤਿਹ ਕੀ ਕਰਨ ਦਾ।
ਤੁਹਾਨੂੰ ਬੋਤਲਾਂ ਵਿਖਾਵਾਂ? ਵਿਖਾ ਦੋ। ਕਹਿ ਫਤਿਹ, ਸੇਮ ਸੇਮ। ਇੱਧਰ ਆ।
ਇਹ ਕਿਹੜੀ ਬੋਤਲ ਫਿਰ? ਅੱਛਾ।
ਸੂਟ ਕਿਹਦਾ ਬਣਾਉਂਦੇ ਮੰਮਾ?
ਮੇਰਾ।
ਮਨਮੀਤ ਦਾ। ਮੇਰਾ। ਹਾਂ, ਫਤਿਹ ਦਾ।
ਮੇਰਾ ਨਹੀਂ ਮੰਨਦੇ। ਤੇਰਾ ਪਜਾਮਾ ਕੁੜਤਾ ਉਹਨਾਂ ਸੋਹਣਾ ਬੜਾ ਸੀਪ ਕੇ। ਹਾਂ। ਫਿਰ ਬੱਚੋ ਨਾ ਆਪਾਂ ਇਹਨਾਂ ਆਪਣੇ ਦੰਦ ਵਿਖਾਵਾਂਗੇ। ਹਾਂ। ਤਾਂ ਕਰੀ।
ਫਤਿਹ ਠੀਕ ਆ ਹੁਣ?
ਠੀਕ ਹੈ ਹੁਣ।
ਹਾਂਜੀ।
ਐਮ ਕਰ ਮੰਮਾ। ਹੈਲੋ ਜੀ, ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਤੇ ਬਸ ਇੱਥੇ ਮੈਂ ਸਵੇਰੇ ਨਾ ਅੱਜ ਬੱਚੇ ਭੇਜੇ ਨੇ ਸਕੂਲ ਤੇ ਗੁਰਫਤਿਹ ਨਾ ਠੀਕ ਨਹੀਂ, ਗੁਰਫਤਿਹ ਨਾ, ਇਹਨੂੰ ਨਾ ਬੁਖਾਰ ਬਹੁਤ ਜ਼ਿਆਦਾ ਸੀ ਤੇ ਮੈਂ ਰੈਨੋ ਦਵਾਈ ਲੈ ਲੈ ਕੇ ਹਰ ਗਈ ਆ, ਮਤਲਬ ਐਤਕਾਂ ਨਾ ਠੀਕ ਹੀ ਨਹੀਂ ਹੋਣ ਡਿਆ ਸੀ। ਥੋੜੇ ਕੁ ਦਿਨ ਠੀਕ ਰਹਿੰਦਾ, ਫਿਰ ਬੁਖਾਰ, ਇਸ ਤਰ੍ਹਾਂ ਦੋ ਕੁ ਦਿਨ ਠੀਕ, ਫਿਰ ਬੁਖਾਰ। ਅੱਜ ਫਿਰ ਮੈਂ ਬਿਆਸ ਖੜਿਆ ਸੀ ਇਹਨੂੰ ਸਵੇਰੇ ਤੇ ਮਨਮੀਤ ਨੂੰ ਵੀ ਲੈ ਕੇ ਗਈ ਸੀ, ਦੋਵਾਂ ਭੈਣ ਭਰਾਵਾਂ ਨੂੰ ਖੜਿਆ ਸੀ ਤੇ ਉੱਥੇ ਸਾਰਾ ਮਤਲਬ ਵਾਹਵਾ ਟਾਈਮ ਲੱਗ ਗਿਆ। ਗੁਰਫਤਿਹ ਨਾ 12:30 ਅਸੀਂ ਘਰੇ ਆਏ।
ਨਹੀਂ, ਪੂਰੇ 12 ਵਜੇ ਇੱਕ।
12 ਵਜੇ ਆਏ?
ਹਾਂਜੀ।
ਆਹੋ, ਤੇ 12 ਕੁ ਵਜੇ ਅਸੀਂ ਘਰੇ ਆਣ ਕੇ ਆਪਣਾ ਮਤਲਬ ਚਾਹ ਪਾਣੀ ਪੀ ਪੂ ਕੇ ਤੇ ਦਵਾਈ ਦੇ ਕੇ ਤੇ ਮੇਰਾ ਆਪ ਸਿਰ ਬਹੁਤ ਦਰਦ ਹੋਣ ਡਿਆ ਸੀ। ਦਵਾਈ ਦਵਾਈ ਖਾ ਕੇ ਤੇ ਮੈਂ ਇਹਦੇ ਨਾਲ ਹੀ ਸੌਂ ਗਈ ਘੜੀ, ਲੰਮੇ ਪੈ ਗਈ ਫਤਿਹ ਦੇ ਨਾਲ ਹੀ। ਫਿਰ ਉੱਠ ਕੇ ਸਾਰੇ ਝਾੜੂ ਪੋਚਾ ਕੀਤਾ ਤੇ ਝਾੜੂ ਪੋਚਾ ਕਰ ਕੁਰ ਕੇ ਤੇ ਮੁੜ ਕੇ ਚਾਹ ਬਣਾਈ, ਚਾਹ ਚੂਹ ਬਣਾ ਕੇ ਫਿਰ ਨਹਾਤੀ।
ਕੱਪੜੇ ਗਿੱਲੇ ਹੋ ਗਏ, ਨਹਾ ਨੂਹ ਕੇ ਡਰੰਮੀ ਆਟੇ ਵਾਲੀ ਧੋਣ ਵਾਲੀ ਸੀ, ਉਹ ਧੋਤੀ। ਤੇ ਇੱਥੇ ਹੁਣ ਮਹਾਂ ਮੇਰੇ ਨਾ ਆਪਣੇ ਕੱਪੜੇ, ਅੱਜ ਮੈਂ ਗਈ ਨਹੀਂ ਆ ਗੁਰਦੁਆਰਾ ਸਾਹਿਬ, ਤੇ ਮੈਂ ਕਿਹਾ ਪਹਿਲਾਂ ਕੱਪੜੇ ਕੁਪੜੇ ਮੇਰੇ ਸੀਨ ਵਾਲੇ ਪਏ, ਕਿੰਨੇ ਕੱਪੜੇ ਸੀਨ ਵਾਲੇ ਪਏ ਆ। ਪਹਿਲਾਂ ਮੈਂ ਕੱਪੜੇ ਕੁਪੜੇ ਸੀਵਾਂ, ਫਿਰ ਮਗਰੇ ਮੇਲਾ ਆ ਗਿਆ ਵਾ, ਫਿਰ ਲਗਾਤਾਰ ਜਾਇਆ ਕਰਨਾ, ਲਗਾਤਾਰ ਤੇ ਅੱਗੇ ਵੀ ਜਾਂਦੇ ਆ, ਪਰ ਉਦੋਂ ਫਿਰ ਜਾਇਆ ਕਰਨਾ ਵਾ, ਤੇ ਇਸ ਕਰਕੇ ਮੈਨੂੰ ਇਹ ਹੀ ਤੇ ਮੈਂ ਪਹਿਲਾਂ ਕੱਪੜਿਆਂ ਦਾ ਕੰਮ ਜਿਹੜਾ ਨਿਬੇੜਾਂ, ਕਿਉਂਕਿ ਕੱਪੜੇ ਬਹੁਤ ਹੋਏ ਆ, ਕਾਫੀ ਸੀਨ ਸੂਨ ਵਾਲੇ ਆ ਜੇ ਮੈਂ।
ਪੁੱਤ ਨੇ ਨਹੀਂ। ਆ ਮੰਮਾ, ਇਹ ਮਤਲਬ ਉੱਤੇ ਲਾਉਣਾ ਵਾ?
ਆਹੋ, ਮੈਂ ਆਪੇ ਕਰ ਦੇਣਾ।
ਅੱਛਾ। ਤੇਰੀਆਂ ਵੇਖੀਆਂ ਸੇਮ ਪੇਮ ਬੋਤਲਾਂ।
ਹੁਣ ਠੀਕ ਹੀ, ਨਹੀਂ ਤੇ ਸਵੇਰ ਦਾ ਐ ਵਿਚਾਰਾ ਪਿਆ ਸੀਗਾ ਮੂਧਣੇ ਮੂੰਹ।
ਹਾਂਜੀ।
ਹੁਣ ਦੋ ਛੁੱਟੀਆਂ ਵੀ ਆ ਗਈਆਂ, ਹੁਣ ਚੱਲ ਮੰਡੇ ਨੂੰ ਵੀ ਛੁੱਟੀ, ਥੋੜੀ ਰੈਸਟ ਹੋ ਜੂਗੀ ਬੱਚਿਆਂ ਦੀ, ਤੇ ਚੱਲ ਇਹਦਾ ਜਿਹੜਾ ਬੁਖਾਰ ਉਤਰ। ਗੁਰਫਤਿਹ, ਟੁੱਟ ਜਾਣੀ ਬੋਤਲ ਬੇਟਾ।
ਤੇ ਆ ਵੇਖੋ ਨਾ, ਦੀਵਾਰ ਜਿਹੜੀ ਸਾਰੀ ਖਰਾਬ ਜੀ ਹੋਣੀ ਆ। ਅਸੀਂ ਨਾ ਗਾਇਸ ਟੈਂਟ ਬਣਾਇਆ ਵਾ ਤੇ ਉੱਥੇ ਅਸੀਂ ਖੇਡਣ ਦੇ ਸੀ। ਆ ਵੇਖੋ, ਫਤਿਹ ਹਜੇ ਵੀ ਖੇਡਣ ਡਿਆ। ਫਤਿਹ, ਚੱਲ ਖੇਲ। ਜੋ ਉੱਥੇ ਬਾਹਰ ਸੋਤੇ। ਆ ਵੇਖੋ ਉਹਦਾ ਟੈਂਟ ਫਤਿਹ ਨੇ ਨਾ ਥੋੜਾ ਜਿਹਾ ਖਰਾਬ ਜਿਹਾ ਕਰਤਾ, ਤਾਂ ਫਤਿਹ ਨੇ ਨਾ ਥੋੜਾ ਜਿਹਾ ਖਰਾਬ ਜਿਹਾ ਕਰਤਾ ਵਾ ਟੈਂਟ, ਤੇ ਇਸ ਕਰਕੇ ਫਿਰ ਅਸੀਂ ਫਿਰ ਤੋਂ ਹਨਾ ਤੇ ਸੈਟਅਪ ਕਰਨਾ ਵਾ ਤਾਂ ਤੇਰਾ। ਮੰਮਾ ਸੂਟ ਸੀਂਦੇ ਹੀ ਮੇਰਾ ਇੱਥੇ। Good bye.
ਇੱਧਰ ਕੀ ਤਰ੍ਹਾਂ ਦੀ ਪਈਆਂ, ਠੀਕ ਆ।
ਫਰੋਕ ਜੀ ਆ।
ਇੱਥੇ ਬਸ ਬਣ ਗਈ ਸੀ ਫਰੋਕ ਜੀ, ਫਰੋਕ ਬਣਾਈ ਸੀਗੀ। ਕਿੰਨੇ ਦਿਨਾਂ ਦਾ ਕੱਟਿਆ ਸੂਟ ਸੀ, ਬੜੇ ਹੀ ਦਿਨ ਹੋ ਗਏ ਇਹਨੂੰ ਕੱਟਿਆ ਨੂੰ। ਹੈਗਾ ਮੋਟਾ ਹੀ ਕੱਪੜਾ, ਇੰਨਾ ਮੋਟਾ ਨਹੀਂ, ਤੇ ਮੈਂ ਕਿਹਾ ਚਲੋ ਹੁਣ ਪਾ ਲੂਗੀ, ਜੇ ਪਾਊਗਾ ਠੀਕ ਹੈ, ਨਾ ਪਊ ਤੇ ਨਾ ਸਹੀ, ਹੈ ਨਾ। ਤੇ ਬਸ ਇੱਥੇ ਮੈਂ ਡਈ ਸੀਗੀ ਚੋਣਾਂ ਪਾਉਣ। ਹੁਣ ਮੈਂ ਛੋਟੀਆਂ ਛੋਟੀਆਂ ਚੋਣਾਂ ਪਾ ਦਿੰਦੀ ਹਾਂ, ਮਤਲਬ ਬੈਕ ਸਾਈਡ 'ਤੇ ਅਤੇ ਫਰੰਟ 'ਤੇ, ਸਾਰੇ ਸਾਈਡਾਂ 'ਤੇ ਚੋਣਾਂ ਪੈਣੀਆਂ ਸੀਗੀਆਂ ਫਰੋਕ ਨੂੰ। ਇੱਥੇ ਬਸ ਮੈਂ ਆ ਗਈ ਹਾਂ ਰਸੋਈ ਦੇ ਵਿੱਚ ਅਤੇ ਆਪਾਂ ਲੱਗੇ ਹਾਂ ਰੋਟੀ ਬਣਾਉਣ। ਦਾਲ ਨੂੰ ਮੈਂ ਤੜਕਾ ਜਿਹੜਾ ਲਾ ਲਿਆ ਵਾ ਅਤੇ ਫਰੋਕ ਪੂਰੀ ਜਿਹੜੀ ਬਣਾ ਆਈ ਹਾਂ, ਸਿਰਫ ਪਲਾਜੋ ਰਹਿ ਗਿਆ ਵਾ, ਉਹ ਵੇਖਦੀ ਹਾਂ ਰੋਟੀ ਰੋਟੀ ਖਾ ਕੇ ਜੇ ਤਾਂ ਟਾਈਮ ਲੱਗਾ ਹੁਣ ਬਣਾ ਲਾਂਗੇ, ਨਹੀਂ ਤਾਂ ਸਵੇਰੇ ਬਣ ਜੂਗਾ, ਹੈ ਨਾ। ਅਤੇ ਮੈਨੂੰ ਇਹ ਕਿ ਜੇ ਵਿੱਚ ਕੰਮ ਛੱਡਤਾ ਫਿਰ ਰਹਿ ਜਾਂਦਾ, ਇਸ ਕਰਕੇ ਮੈਂ ਫਰੋਕ ਪੂਰੀ ਕਰਕੇ ਹੀ ਉੱਠੀ ਹਾਂ।
ਤੇ ਬਸ ਇੱਥੇ ਮਨਮੀਤ ਦੇ ਪਾਪਾ ਕਹਿਣ ਡੇ ਭੁੱਖ ਲੱਗੀ, ਤੇ ਅਸੀਂ ਵੀ ਸਵੇਰੇ ਰੋਟੀ ਨਹੀਂ ਖਾਧੀ, ਮਤਲਬ ਕਿ ਬਿਆਸੋਂ ਚਾਹ ਚੂਹ ਪੀ ਲਈ ਉੱਥੇ ਡੇਰੇ ਉਹ ਕੰਟੀਨ ਚੋਂ, ਉੱਥੇ ਚਾਹ ਪੀ ਲਈ ਤੇ ਨਾਲ ਬ੍ਰੈਡ ਪਕੌੜੇ ਪਕੂੜੇ ਜਿਹੇ ਖਾ ਲਏ, ਤੇ ਇਸ ਕਰਕੇ ਮੇਰਾ ਮਤਲਬ ਭੁੱਖ ਨਹੀਂ ਲੱਗੀ। ਆਣ ਕੇ ਦਵਾਈ ਖਾ ਕੇ ਤੇ ਫਤਿਹ ਦੇ ਨਾਲ ਘੜੀ ਲੰਮੇ ਪੈ ਗਈ। ਮੈਨੂੰ ਆਪ ਮਤਲਬ ਬੁਖਾਰ ਜਿਹਾ ਲੱਗਣ ਡਿਆ ਸੀ, ਖੁਰਾਕ ਖਾਧੀ ਆਣ ਕੇ ਸਿਰ ਬਹੁਤ ਦੁਖਣ ਡਿਆ ਸੀਗਾ। ਤੇ ਇੱਕ ਇਹ ਨਾ ਠੀਕ ਹੋਣ ਕਰਕੇ ਇਹਨੇ ਅੱਜ ਸਤਾਇਆ ਬੜਾ ਵਾ। ਉੱਥੇ ਕਵੇ ਮੰਮਾ ਮੈਨੂੰ ਚੁੱਕੋ ਚੁੱਕ ਛੱਡਿਆ ਤੇ ਮੇਰੀ ਬਾਂਹ ਤੇ ਮੋਢਾ ਇੰਨਾ ਦੁਖਿਆ ਨਾ। ਫਿਰ ਆਣ ਕੇ ਘੜੀ ਲੰਮੇ ਲੰਮੇ ਪੈ ਕੇ ਉਸ ਤੋਂ ਬਾਅਦ ਉੱਠ ਕੇ ਤੇ ਝਾੜੂ ਪੋਚਾ ਜਿਹੜਾ ਮੈਂ ਕੀਤਾ, ਮੈਂ ਕੱਲ੍ਹ ਵੀ ਨਹੀਂ ਹੋਇਆ, ਕੱਲ੍ਹ ਵੀ ਝਾੜੂ ਹੀ ਲੱਗਾ ਸੀ ਕਿ ਕਿੰਨੇ ਦਿਨ ਹੋ ਗਏ, 5-6 ਦਿਨ ਹੀ ਹੋ ਗਏ ਪੋਚਾ ਜਿਹੜਾ ਨਹੀਂ ਲੱਗਾ ਵੀ। ਤੇ ਫਿਰ ਮੈਂ ਲਾ ਲੂ ਕੇ ਝਾੜੂ ਪੋਚਾ ਲਾ ਕੇ ਆਪ ਨਹਾਤੀ ਤੇ ਫਿਰ ਬੱਚਿਆਂ ਨੂੰ ਚਾਹ ਬਣਾ ਕੇ ਦਿੱਤੀ। ਫਤਿਹ ਨੂੰ ਤੇ ਮੈਂ ਨਵਾਇਆ ਨਹੀਂ, ਹੁਣ ਮੈਂ ਇਹਨੂੰ ਸਵੇਰੇ ਨਵਾਉਂਗੀ। ਤੇ ਬਸ ਇੱਥੇ ਹੁਣ ਰੋਟੀ ਰੂਟੀ ਖਾ ਕੇ ਤੇ ਜੇ ਤੇ ਟਾਈਮ ਹੋਇਆ ਫਿਰ ਮਨਮੀਤ ਦਾ ਪਲਾਜੋ ਜਿਹੜਾ ਬਣਾ ਦੂੰਗੀ, ਨਹੀਂ ਤੇ ਫਿਰ ਵੇਖੀ ਜਾਊ। ਜੇ ਭਾਂਡੇ ਸਾਫ਼ ਕਰਨ ਵਾਲੇ ਆ, ਭਾਂਡੇ ਸਾਫ਼ ਕਰਨੇ ਆ, ਥੋੜ੍ਹੇ ਜਿਹੇ ਹੀ ਆ। ਤੇ ਮੈਂ ਨਾ ਫਰੋਕ ਸੀਂਦੀ ਸੀਂਦੀ ਨੂੰ ਚੇਤਾ ਆਇਆ, ਮੈਂ ਕਿਹਾ ਰਾਤ ਨੂੰ ਰੋਟੀ ਵਾਸਤੇ ਕੁਛ ਨਹੀਂ ਗਾ। ਫਿਰ ਮੈਂ ਦਾਲ ਬਣਾਈ ਮੂੰਗੀ ਮਸਰਾਂ ਦੀ ਦਲੀ ਦਾਲ ਬਣਾ ਕੇ ਤੇ ਉਹ ਧਰਤੀ ਸੀਗੀ, ਤੇ ਚਲੋ ਜੀ ਉਹ ਦਾਲ ਵੀ ਬਣ ਗਈ ਸੀਗੀ। ਤੇ ਇੱਥੇ ਬਸ ਮੈਂ ਰੋਟੀ ਰੂਟੀ ਲਾ ਕੇ ਤੇ ਇਹਨਾਂ ਨੂੰ ਫੜਾ ਦੇਣੀ ਆ, ਤੇ ਉਸ ਤੋਂ ਬਾਅਦ ਮਨਮੀਤ ਖਾ ਲੂਗੀ।
ਹੁਣ ਥੋੜਾ ਜਿਹਾ ਠੀਕ ਆ, ਠੀਕ ਹੋਇਆ ਵੇਖੋ। ਮੈਨੂੰ
ਨਾ ਨਾ,
ਮੇਰੀ ਵੀਡੀਓ ਬਣਾਣੀ ਹੈ ਨਾ ਓਏ।
ਚਲੋ ਆਪਾਂ ਮਨਮੀਤ ਦੇ ਪਾਪਾ ਨੂੰ ਦੇ ਦਿੱਤਾ ਨਾ ਮਿੱਟੀ।
ਤੁਸੀਂ ਨਹੀਂ ਖਾਣੀ ਰੋਟੀ?
ਅੱਛਾ, ਇੱਥੇ
ਤੁਸੀਂ ਨਹੀਂ ਖਾਣੀ ਰੋਟੀ?
ਮੈਂ ਬਾਅਦ ਚੋਂ ਖਾਣੀ, ਪਹਿਲਾਂ ਪਾਪਾ ਨੂੰ ਦੇ ਲਈਏ। ਪਾਪਾ ਕਹਿੰਦੇ ਭੁੱਖ ਲੱਗੀ ਆ।
ਚਨਿਆਂ ਦੀ ਦਾਲ।
ਆ ਵੇਖੋ, ਆਪਾਂ ਬਣਾਈ ਦਲੀ ਮੂੰਗੀ ਮਸਰਾਂ ਦੀ ਦਾਲ,
ਗਲੀ ਗਲੀ ਤੇ ਮੂੰਗੀ।
ਚਨਿਆਂ ਦੀ ਦਾਲ।
ਚਨਿਆਂ ਦੀ ਬਸ।
ਇਹ ਮੈਂ ਨਾ ਸੂਟ ਨਾ ਸੀਂਦੀ ਸੀਂਦੀ ਨੇ ਵੀ ਦਾਲ ਧਰ ਗਈ ਹਾਂ, ਤੇ ਤੜਕਾ ਆਪਾਂ ਹੁਣ ਲਾ ਲਿਆ ਵਾ ਦਾਲ ਦਾ। ਘਿਓ ਆਪਾਂ ਪਾ ਦਿੱਤਾ
ਮਿਰਚ ਕੱਦਾ ਪਾਦਾ।
ਹੈ ਫੜਾਇਆ ਤੇ ਫਤਿਹ ਨੂੰ ਕਹਿ ਖਾ ਲੈ, ਮੈਂ ਤੇਰੀ ਪਾਉਣੀ, ਠੀਕ ਆ। ਤੇ ਚਲੋ ਜੀ, ਰਾਤ ਦੇ ਹੋ ਗਏ ਆ 9:30 ਤੇ ਪਤਾ ਨਹੀਂ ਆ ਕੀ ਕਰਨ ਲੱਗੇ ਆ। ਇਹ ਕੀ ਤਰੀਕਾ ਅਪਣਾਉਣ ਦਾ? ਬੋਲੋ।
ਪਾਣੀ ਡੋਲਾ।
ਪਾਣੀ ਡੁੱਲਿਆ? ਨਹੀਂ ਡੁੱਲਿਆ, ਹੁਣ ਡੁੱਲ ਗਿਆ ਈ, ਲੈ ਬਸ।
ਪਤਾ ਕਰ ਜਾਦੂ ਇਹਦਾ ਮੀਰ ਰਾਣੀ।
ਕੀ ਤਰੀਕਾ ਹੈ?
ਅਰੇ ਇਹਨੂੰ ਪਾਣੀ ਭਰਿਆ ਨਾ।
ਮੈਨੂੰ ਨਹੀਂ ਪਤਾ, ਸਮਝ ਲੱਗੀ। ਹਾਂ।
ਤਾਂ ਮੈਂ ਵੀ ਜਾਦੂ ਕਰਕੇ ਬਣਾਵਾਂ। ਆ ਪਾਣੀ ਹੈ ਜਿਹੜਾ।
ਹਾਂ, ਹੋ ਰਹਾ ਜਾਦੂ ਜਾਦੂ। ਦੇਖੋ, ਛਾਨਣੀ ਚੋਂ ਪਾਣੀ ਨਹੀਂ ਆਇਆ ਬਾਹਰ।
ਸਾਹਮਣੇ ਆ ਲੈ।
ਥੱਲੇ ਚਿੱਕੜ ਹੋ ਗਿਆ। ਬਸ। ਕਿਵੇਂ ਲੱਗਾ ਫਿਰ ਆਈਡੀਆ? ਆਈਡੀਆ ਬਈ ਆਈਡੀਆ। ਇਹ ਕਿਤੇ ਚੇਤਾ ਆ ਗਿਆ ਅੱਜ?
ਨਹੀਂ, ਮੇਰੇ ਮੈਂ
ਬੈਠੇ ਬੈਠੇ ਆ ਗਿਆ ਅੱਜ। ਤੇ ਬੱਚੇ ਗਏ ਸੌਣ ਤੇ ਮੈਂ ਮਨਮੀਤ ਦੀ ਆਫ ਆਫ। ਹੁਣ ਮਨਮੀਤ ਨੂੰ ਉਠਾ ਕੇ ਲੈ ਕੇ ਆਏ ਆ। ਮਨਮੀਤ ਲੱਗੀ ਆ ਹੁਣ। ਮਨਮੀਤ, ਕੀ ਵੇਖਣਾ ਪੁੱਤ?
ਪਾਪਾ ਨੇ ਜਾਦੂ।
ਕੀ ਕੀਤਾ ਪਾਪਾ ਕਹਿੰਦੇ?
ਯਾਰ, ਇਧਰ ਆ ਪਾਣੀ ਆਉਂਦਾ ਨਾ ਜੀ।
ਪਾਪਾ ਦਾ ਜਾਦੂ ਆ ਵੇਖੋ।
ਹੁਣ ਹੁਣ ਕੀ ਹੈ?
ਆ ਵੇਖੋ ਜੀ, ਪਿਓ ਧੀ ਦੇ ਕੀ ਪਤਾ ਕੀ ਕਰਨ ਦੇ ਆ।
ਹਾਂ।
ਕੀ ਹੋਇਆ ਅਮਿਤ?
ਪਾਣੀ ਨਹੀਂ ਗਿਆ।
ਆ ਵੇਖੋ ਜੀ ਨਖਰੇ ਇਹਨਾਂ ਦੇ। ਤੇ ਮੈਂ ਮਨਮੀਤ ਦੀ ਬਣਾਤੀ ਫਰੋਕ ਤੇ ਉਹ ਰਹਿ ਗਿਆ ਸੀ ਪਲਾਜੋ ਬਣਾਉਣ ਵਾਲਾ, ਉਹ ਹੁਣ ਮੈਂ ਸਵੇਰੇ ਬਣਾਉਂਗੀ, ਹੁਣ ਨਹੀਂ ਬਣਾਉਣਾ। ਹੁਣ ਟਾਈਮ ਬੜਾ ਹੋ ਗਿਆ ਵਾ, ਕਿਉਂਕਿ ਅੱਜ ਥੱਕੇ ਪਏ, ਸਵੇਰੇ ਬਿਆਸ ਗਏ ਸੀਗੇ। ਤੇ ਬਾਕੀ ਤੁਹਾਨੂੰ ਸਵੇਰੇ ਮਤਲਬ ਦੋਵੇਂ ਚੀਜ਼ਾਂ ਬਣਾ ਕੇ ਨਾ ਫਿਰ ਦਿਖਾਉਂਗੀ।
ਤੇ ਮੈਂ ਜਿਹੜੀ ਫਰੋਕ ਜਿਹੜੀ ਇਹਦੀ ਬਣਾਤੀ ਹੈ ਮਨਮੀਤ ਦੀ, ਸੀਪ ਗਈ ਸੀਗੀ। ਤੇ ਬਾਕੀ ਇੱਕ ਜੇ ਸਵੇਰੇ ਕੱਟਣਾ ਵਾ, ਮਤਲਬ ਸੂਟ ਕੱਟਿਆ ਵਾ ਤੇ ਲਾਈਨਿੰਗ ਜਿਹੜੀ ਮੈਂ ਧੋਤੀ ਆ, ਭੇਈ ਸੀ ਤੇ ਭੇਂ ਕੇ ਤੇ ਹੁਣ ਮੈਂ ਤਾਰ 'ਤੇ ਪਾ ਕੇ ਆਈ ਆ ਕੱਢ ਕੇ। ਤੇ ਮਨਮੀਤ ਤੇ ਮਨਮੀਤ ਦੇ ਪਾਪਾ ਜਾਦੂ ਜਿਹਾ ਪਤਾ ਨਹੀਂ ਕੀ ਕੀਤਾ ਦੋਵਾਂ ਪਿਓ ਧੀ ਨੇ, ਤੇ ਉਹ ਵੀ ਦੱਸਿਓ ਕਿਵੇਂ ਲੱਗੀ ਫਿਰ ਉਹਨਾਂ ਦੀ। ਤੇ ਚਲੋ ਜੀ ਠੀਕ ਆ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਨਵੇਂ ਵੀਡੀਓ ਤੇ ਨਵੇਂ ਵਲੌਗ 'ਚ। ਓਕੇ ਜੀ, ਬਾਏ। ਤੇ ਆਪਣਾ ਪਲਾਜੋ ਜਿਹੜਾ ਸਵੇਰੇ ਮੈਂ ਤਿਆਰ ਕਰੂੰਗੀ।